ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅਮਰਕੋਟ ਅੱਡਾ ਲੱਗਦਾ ਦੋਸਤੋ। ਅਮਰਕੋਟ ਤੋਂ ਜਿਹੜੀ ਸੜਕ ਪਿੰਡ ਲਾਖਣੇ ਨੂੰ, ਰਾਜੋਕੇ ਨੂੰ ਆਉਂਦੀ, ਇਸੇ ਸੜਕ ਦੇ ਉੱਪਰ ਪਿੰਡ ਮਹਿਮੂਦਪੁਰਾ ਆਉਂਦਾ। ਵੀਰ ਗੁਰਵੰਤ ਉਹਨਾਂ ਦੇ ਕੋਲ ਆਏ ਆ ਦੋਸਤੋ। ਨਾਲ ਲੱਗਦੇ ਪਿੰਡ ਜਗਤਪੁਰਾ, ਬੱਲਿਆਣਾ ਪਿੰਡ ਬਿਲਕੁਲ ਲਾਗੇ ਆ। ਬਹਿੜਵਾਲ ਪਿੰਡ ਦੀ ਦੂਰੀ ਥੋੜੀ ਆ। ਪਸ਼ੂ ਵਪਾਰ ਦਾ ਕੰਮ ਆ ਦੋਸਤੋ। ਵੱਡੀ ਗਿਣਤੀ ਦੇ ਵਿੱਚ ਪਸ਼ੂ ਸਾਰੇ ਵੀਰਾਂ ਨੂੰ ਪਤਾ ਹੀ ਆ ਵੀ ਇਸ ਘਰੇ ਆਉਂਦੇ ਰਹਿੰਦੇ ਆ। ਮੱਝਾਂ ਵੱਡੀ ਗਿਣਤੀ ਦੇ ਵਿੱਚ ਆਉਂਦੀਆਂ ਨੇ। ਤੇ ਅੱਜ ਟੋਟਲ ਨਗ ਜਿਹੜੇ ਦੋਸਤੋ 8 ਦਿਖਾਉਣੇ ਆ ਤੁਹਾਨੂੰ, ਜਿਨ੍ਹਾਂ ਦੇ ਵਿੱਚੋਂ ਸੋਏ ਸਵਾਏ ਪਸ਼ੂ ਵੀ ਤੁਹਾਨੂੰ ਮਿਲ ਜਾਣਗੇ। ਜੇਕਰ ਆਪਾਂ ਗੱਲ ਕਰ ਲਈਏ ਤੇ ਇੱਧਰ ਪਹਿਲੇ ਨੰਬਰ ਤੋਂ ਜਦੋਂ ਆਪਾਂ ਸ਼ੁਰੂਆਤ ਕਰਾਂਗੇ ਦੋਸਤੋ, ਪਹਿਲੇ ਨੰਬਰ ਤੇ ਦੋਵੇਂ ਵਹਿੜਾਂ ਸੂਈਆਂ ਨੇ ਤਾਜ਼ੀਆਂ। 20 20 30 30 ਲੀਟਰ ਦੀ ਮਿਲਕ ਕਪੈਸਿਟੀ ਵਾਲੀਆਂ ਇਹ ਵਹਿੜਾਂ ਨੇ। ਤਿੰਨ ਮੱਝਾਂ ਅੱਗੇ ਤੁਹਾਨੂੰ ਦਿਖਾਵਾਂਗੇ ਜਿਹੜੀਆਂ ਬਿਲਕੁਲ ਗੱਭਣ ਤਿਆਰ ਨੇ। ਤੇ ਇੱਕ ਇੱਧਰ ਤੁਸੀਂ ਤਿੰਨ ਮੱਝਾਂ ਦੇਖ ਰਹੇ ਜਾਂ ਤਿੰਨੇ ਮੱਝਾਂ ਸੂਈਆਂ ਸਵਾਈਆਂ ਨੇ, ਠੀਕ ਹੈ ਜੀ। ਸੋ ਇਹਨਾਂ ਅੱਠਾਂ ਪਸ਼ੂਆਂ ਦੀ ਡਿਟੇਲ ਆਪਾਂ ਵੀਰ ਗੁਰਵੰਤ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਹੈ ਦੋਸਤੋ ਇਹਨਾਂ ਪਸ਼ੂਆਂ ਦੀ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ ਮਿਲ ਸਕੇ। ਬਾਕੀ ਜਿਹੜਾ ਕੋਈ ਵੀਰ ਦੂਰੋਂ ਨੇੜਿਓਂ ਆਉਂਦਾ ਦੋਸਤੋ, ਇਸ ਘਰੇ ਵਿਜ਼ਿਟ ਕਰਦਾ, ਪਸ਼ੂ ਆਪਣਾ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਜ਼ਰੂਰ ਕਰ ਲਈ ਜਾਵੇ, ਠੀਕ ਹੈ ਜੀ। ਜਿਹੜਾ ਪਸ਼ੂ ਕੋਈ ਗੱਭਣ ਲੈ ਕੇ ਜਾਂਦਾ, ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਆਪਣੀ ਤਸੱਲੀ ਨੂੰ ਜ਼ਰੂਰ ਯਕੀਨੀ ਬਣਾ ਲਿਆ ਜਾਵੇ। ਤਰੀਕ ਦੋਸਤੋ ਅੱਜ 4 ਅਪ੍ਰੈਲ ਤੇ ਸਮਾਂ ਕੋਈ ਦੁਪਹਿਰ ਦੇ 2:30 2:45 ਵਜੇ ਦਾ। ਪੂਰੀ ਡਿਟੇਲ ਆਪਾਂ ਵੀਰ ਗੁਰਵੰਤ ਤੋਂ ਲੈਨੇ ਆ। ਆਓ ਚੱਲਦੇ ਆ ਵਧੇਰੇ ਜਾਣਕਾਰੀ ਦੇ ਲਈ, ਵਧੇਰੇ ਡਿਟੇਲ ਦੇ ਲਈ। ਸੋ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਸਭ ਤੋਂ ਪਹਿਲਾਂ ਵੀਰ ਗੁਰਵੰਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਸਭ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਵੀਰ ਗੁਰਵੰਤ, ਠੀਕ ਠਾਕ ਜੀ?
ਹਾਂਜੀ, ਵਧੀਆ ਜੀ।
ਠੀਕ ਹੈ। ਅੱਛਾ ਵੀਰ ਗੁਰਵੰਤ, ਹੋਰ ਵੀਰੇ ਕਿੱਦਾਂ ਵਪਾਰ ਦਾ ਕੰਮ ਵਧੀਆ ਚੱਲੀ ਜਾਂਦਾ ਫਿਰ?
ਹਾਂਜੀ, ਵਧੀਆ ਵੀਰ ਜੀ, ਚੱਲੀ ਜਾਂਦਾ ਸਭ ਠੀਕ ਠਾਕ।
ਚਲੋ ਠੀਕ ਆ।
ਹਾਂਜੀ।
ਤੇ ਹਰ ਵਾਰ ਦੀ ਤਰ੍ਹਾਂ ਅੱਜ ਵੀ ਪਸ਼ੂ ਆਪਣੇ ਕੋਲ 8 ਕੁ ਨਗ ਆਏ ਆ।
ਹਾਂਜੀ, ਅੱਜ ਦੋ ਵਹਿੜਾਂ ਤੇ ਹੈਗੀਆਂ ਪੰਜ ਮੱਝਾਂ ਤੇ ਤਿੰਨ ਮੱਝਾਂ ਸੂਈਆਂ, ਤਿੰਨ ਗੱਭਣਾਂ।
ਹਾਂਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਲਓ ਦੋਸਤੋ, 6 ਮੱਝਾਂ ਨੇ ਤੇ 2 ਵਹਿੜਾਂ, ਠੀਕ ਆ।
ਹਾਂਜੀ।
ਇਹ ਨਗ ਹੋਣਗੇ। ਸੋ ਬਾਕੀ ਜਿਹੜਾ ਵੀ ਐਨੀਮਲ ਜਿਹੜੇ ਵੀ ਫਾਰਮਰ ਵੀਰ ਨੂੰ ਪਸੰਦ ਆਊਗਾ, ਵਿਸ਼ੇਸ਼ ਤੌਰ ਤੇ ਘਰੇ ਆਣ ਕੇ ਅੱਖੀ ਵੇਖ ਲਿਆ ਜਾਵੇ, ਹੱਥੀ ਚੋਲਿਆ ਜਾਵੇ, ਤਸੱਲੀ ਕਰ ਲਈ ਜਾਵੇ, ਠੀਕ ਆ। ਤੇ ਗੁਰਵੰਤ, ਬਾਕੀ ਜਿਹੜੇ ਪਸ਼ੂ ਆਪਣੇ ਕੋਲ ਸੋਏ ਸਵਾਏ ਆ, ਵੈਸੇ ਪੂਰੇ ਤਸੱਲੀ ਵਾਲੇ ਆ?
ਹਾਂਜੀ ਵੀਰ ਜੀ, ਦੁੱਧ ਜਿੰਨਾ ਆਪਾਂ ਦੱਸਾਂਗੇ ਓਨਾ ਭਾਵੇਂ ਅਗਲਾ ਆਪਦੀ ਤਸੱਲੀ ਕਰ ਸਕਦਾ।
ਠੀਕ ਆ।
ਹਾਂਜੀ।
ਤੇ ਜਿਹੜੇ ਪਸ਼ੂ ਸੂਣ ਵਾਲੇ ਆ, ਭਾਰ ਪਿੱਛੇ ਦੀ, ਟਿੱਪਣ ਤੁੱਪਣ ਤਸੱਲੀ?
ਉਹਨਾਂ ਦੀ ਪਿੱਛੇ ਦੀ ਤੇ ਭਾਰ ਦੀ, ਪਿੱਛੇ ਦੀ ਤੇ ਥਣਾਂ ਦੀ ਆਪਣੀ ਗਰੰਟੀ ਹੋਊ।
ਠੀਕ ਹੈ ਜੀ।
ਹਾਂਜੀ।
ਲੈ ਵੀ ਗੁਰਵੰਤ, ਪਹਿਲੇ ਨੰਬਰ ਤੇ ਵੀਰ ਇੱਥੋਂ ਸ਼ੁਰੂਆਤ ਕਰ ਲਈਏ, ਇਸ ਵਹਿੜ ਤੋਂ ਕਰਨਾ ਜੀ।
ਹਾਂਜੀ।
ਲੈ ਵੀ ਵਹਿੜ ਵੀਰ ਗੁਰਵੰਤ ਚੰਗੀ ਆ ਗਈ ਆ।
ਆ ਦੂਜਾ ਸੂਆ ਸੂਈ ਜੇ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਵਹਿੜ ਇੱਕ ਪਹਿਲੇ ਨੰਬਰ ਤੋਂ ਆਪਾਂ ਸ਼ੁਰੂਆਤ ਕਰ ਲੈਨੇ ਆ। ਦੂਜਾ ਸੂਆ ਸੂਈ ਆ ਵਹਿੜ।
ਅਜੇ ਕੰਨੀਆਂ ਵਾਲੇ ਦੰਦ ਨਹੀਂ ਬਰਾਬਰ ਕੀਤੇ ਨੇ ਵੈੜ।
ਠੀਕ ਆ। ਅੱਛਾ, ਕੰਨੀ ਵਾਲੇ।
ਹਾਂਜੀ।
ਕੱਦ ਕਾਠ ਵੀ ਵੱਡਾ, ਪੂਰਾ ਵੱਡਾ ਕੱਦ ਕਾਠ ਆ ਦੋਸਤੋ। ਚੰਗੀ ਮਿਲਕਿੰਗ ਤੇ ਚੱਲ ਰਹੀ ਆ। ਵੀਰ ਹੁਣਾਂ ਦੇ ਦੱਸਣ ਦੇ ਮੁਤਾਬਕ ਵੀ 30 ਲੀਟਰ ਇਸ ਟਾਈਮ ਜਿਹੜਾ ਇਹਦੇ ਥੱਲੇ ਮਿਲਕ ਹਾਜ਼ਰ ਆ। ਅੱਛਾ, ਸੂਈ ਨੂੰ ਕਿੰਨੇ ਦਿਨ ਦੱਸਿਆ?
ਅੱਜ ਛੇਵਾਂ ਦਿਨ ਹੋ ਗਿਆ ਵੀਰ ਜੀ।
ਛੇਵਾਂ ਦਿਨ।
ਹਾਂਜੀ।
ਮਗਰ ਬੱਚਾ ਇਹਦੇ?
ਹਾਂਜੀ, ਬੱਚਾ ਮਗਰ ਆਵੇ, ਨਾੜੂ ਨਾਲ ਹੈ ਜੀ ਬੱਚੇ ਦਾ।
ਲਓ ਜੀ, ਮਗਰ ਬੱਚਾ ਆ, ਵੇਖੋ ਬੱਚਾ, ਨਾੜੂ ਬਿਲਕੁਲ ਬੱਚੇ ਦੇ ਨਾਲ ਆ, ਕਰੋ ਚੈੱਕ।
ਹਾਂਜੀ।
ਠੀਕ ਹੈ ਜੀ, ਮੇਲ ਕਾਫ ਆ, ਨਾੜੂ ਬਿਲਕੁਲ ਬੱਚੇ ਦੇ ਨਾਲ। ਤੇ ਗੁਰਵੰਤ, ਜੇਕਰ ਵੀਰੇ ਚਲੋ ਹੁਣ ਦੋ ਚਾਰ ਡੰਗ ਤੁਸੀਂ ਚੋਈ ਹੋਊਗੀ, ਕਿੰਨਾ ਕੁ ਦੁੱਧ ਹੁਣ ਹਾਜ਼ਰ ਆ ਜਿਹੜਾ?
ਹਾਂਜੀ। ਇਹ 30 ਕਿਲੋ ਵੀਰ ਜੀ ਆਇਆ ਹੁਣ ਇਸ ਟਾਈਮ ਤੇ ਚਵਾਉਂਦੇ ਹੀ ਜਿਹੜਾ ਹਾਜ਼ਰ।
30 ਕਿਲੋ।
ਹਾਂਜੀ।
ਹਾਂ,
35-36 ਕਿਲੋ ਦੀ ਉਮੀਦ ਰੱਖ ਦਾਂਗੇ, 35-36 ਕਿਲੋ ਦਊਗੀ।
ਪੀਕ ਤੇ ਚੜੂਗੀ ਇਹਨਾਂ।
ਹਾਂਜੀ।
ਲਓ ਜੀ, 35-36 ਲੀਟਰ ਦੋਸਤੋ ਵੀਰਾਂ ਦਾ ਵੀ ਦੁੱਧ ਭਰਨਾ ਚਾਹੀਦਾ ਇਹਨੂੰ। ਬਾਕੀ ਹੁਣ ਜਿਹੜਾ 30 ਲੀਟਰ ਤੇ ਚੱਲ ਰਹੀ ਆ। ਬਾਕੀ ਇੱਕ ਵਾਰੀ ਥੋੜਾ ਜਿਹਾ ਥਣ ਤੁਹਾਨੂੰ ਦਿਖਾ ਦਈਏ ਆਪਾਂ।
ਸਵੇਰੇ 8 8:30 ਵਜੇ ਦੀ ਇਹਦੀ ਚਵਾਈ ਕੀਤੀ ਜੀ।
ਲੈ ਵੀ, ਅੱਛਾ, ਦੋਵੇਂ ਪਾਸੇ ਫਿਰ ਬਹਿ ਕੇ ਚਵਾਈ ਕਰਦੇ ਆ।
ਹਾਂਜੀ।
ਲਓ ਜੀ, ਬਾਕੀ ਥਣਾਂ ਦੀ ਵਿਰਲ ਵੀ ਚੰਗੀ ਆ, ਹੱਥੀ ਚਵਾਈ ਲਾ ਥਣ।
ਤਿੰਨ ਟਾਈਮ ਚਵਾਈ ਕਰਦੇ ਆਪਾਂ ਜੀ।
ਅੱਛਾ, ਤਿੰਨ ਟਾਈਮ ਚਵਾਈ ਕਰਦੇ ਆ।
ਹਾਂ, ਤਿੰਨ ਟਾਈਮ।
ਠੀਕ ਆ ਜੀ। ਆ ਚਲੋ ਉਹਨਾਂ ਹੀ ਪਸ਼ੂ ਦੁੱਧ ਤੇ ਹੋਰ ਬਥੇਰੇ ਚੜ੍ਹਦੇ ਅਸਾਰ ਹੋ ਜਾਂਦੇ ਆ।
ਹਾਂਜੀ।
ਲੈ ਵੀ ਗੁਰਵੰਤ, ਖੋਲ ਕੇ ਵੀਰ ਇੱਕ ਵਾਰੀ ਦਿਖਾ ਦਈਏ। ਸੋ ਕੱਦ ਵੱਡਾ ਦੋਸਤੋ, ਬਾਕੀ ਬਾਡੀ ਬਣਤਰ ਦੀ ਵੀ ਚੰਗੀ ਆ, ਪਲੀ ਸੰਭੀ ਚੰਗੀ ਆ। ਆਹ ਇੱਕ ਵਾਰੀ ਫੇਸ ਕੁਆਲਿਟੀ ਤੁਸੀਂ ਵੇਖੋ।
ਤੋਰਾ ਤਾਰਾ ਬਹੁਤ ਚੰਗਾ ਬੈਠਦਾ।
ਆਹ ਲਓ ਠੀਕ ਆ। ਸੋ ਚੰਗੇ ਵੱਡੇ ਹਵਾਨੇ ਲੇਵੇ ਦੇ ਵਿੱਚ ਆ, ਠੀਕ ਆ ਜੀ। ਸੋ ਭਾਂਡੇ ਤੋਂ ਸਾਰੇ ਵੀਰਾਂ ਨੇ ਜੱਜਮੈਂਟ ਕਰ ਲੈਣੀ ਆ, ਅਡਰ ਦੀ ਕੁਆਲਿਟੀ ਤੋਂ ਜੱਜਮੈਂਟ ਕਰ ਲੈਣੀ ਆ, ਠੀਕ ਆ ਜੀ। ਸੋ 30 ਲੀਟਰ ਦੀ ਮਿਲਕ ਕਪੈਸਿਟੀ ਵਾਲੀ ਇਹ ਵੈੜ ਹੁਣ ਜਿਹੜਾ ਬਿਲਕੁਲ ਹਾਜ਼ਰ ਦੁੱਧ ਆ, ਮਿੰਤੀ ਗਿਣਤੀ ਵਾਲਾ ਦੁੱਧ ਜਿਹੜਾ ਉਹ 30 ਲੀਟਰ ਦੇ ਥੱਲੇ ਆ। ਸੋ ਕੋਈ ਵੀਰ ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ। ਬਾਕੀ ਖਲੋਣੀ ਖਲਾਣੀ ਤੋਂ ਮੋਸਟਲੀ ਸਾਰੇ ਵੀਰਾਂ ਨੇ ਜੱਜਮੈਂਟ ਕਰ ਲੈਣੀ ਆ। ਸੋ ਚੰਗੇ ਬਖਾਲੇ ਦੇ ਵਿੱਚ ਇਹ ਵੈੜ ਵਿਕਾਊ ਆ, ਠੀਕ ਆ ਜੀ।
ਅਗਲੇ ਨਾਲ ਅਗਲੇ ਦੀ ਚਵਾਈ ਵਧੀਆ ਹੁੰਦੀ, ਪਿਛਲੇ ਨਾਲ ਪਿਛਲੇ ਦੀ।
ਆ ਠੀਕ ਹੈ ਜੀ।
ਹਾਂਜੀ।
ਲੈ ਵੀ ਗੁਰਵੰਤ, ਦੀ ਡਿਮਾਂਡ ਵੀਰੇ ਕੀ ਕਰਦਾ ਫਿਰ?
ਡਿਮਾਂਡ ਵੀਰ ਜੀ ਇਹਦੀ 90,000।
90।
ਹਾਂਜੀ।
ਠੀਕ ਆ, ਤੇ ਵਿੱਚੋਂ ਹਾਂ ਨਾ ਕਿੱਥੋਂ ਕੁ ਤੱਕ ਹੁੰਦੀ ਆ?
85,000 ਦੀ ਆ ਨਾ ਜਿਹੜੀ 85,000 ਦੀ ਦੇ ਦਾਂਗੇ।
ਯੈਸ ਨੋ ਜਿਹੜੀ?
ਹਾਂਜੀ।
85। ਲਓ ਜੀ, 85,000 ਵੀਰਾਂ ਦਾ ਵੀ ਹਾਂ ਨਾ ਜਿਹੜੀ ਯੈਸ ਨੋ 85,000 ਦੀ ਦਿੱਤੀ ਜਾਊਗੀ। ਸੋ ਵੈੜ ਦੋਸਤੋ ਤੁਸੀਂ ਦੇਖ ਲਈ ਆ, ਨਾੜੂ ਤੇ ਬੱਚਾ, ਬੌਲੇ ਤੋਂ ਹਜੇ ਜਸਟ ਬਾਹਰ ਹੀ ਆਈ ਆ। ਤੇ ਬਾਕੀ ਪੀਕ ਤੇ ਦੁੱਧ ਸੋਹਣਾ ਚਵਾ ਦੂਗੀ ਜੇਕਰ ਹੁਣ 30 ਲੀਟਰ ਚੰਗੀ ਅੱਗੇ ਸੇਵਾ ਵਾਲਾ ਕੋਈ ਵੀਰ ਮਿਲ ਗਿਆ, ਵੈੜ ਨੂੰ ਥੋੜਾ ਐਨਵਾਇਰਮੈਂਟ ਉਦਾਂ ਦਾ ਮਿਲ ਗਿਆ, ਥੋੜਾ ਜਿਹਾ ਖੁੱਲਾਪਣ ਮਿਲ ਗਿਆ, ਠੀਕ ਹੈ, ਖੁੱਲੀ ਰਹੀ ਫਾਰਮ ਦੇ ਵਿੱਚ, ਸ਼ੈੱਡ ਦੇ ਵਿੱਚ, ਤੇ ਬਾਕੀ ਡਾਈਟ ਪਲਾਨ ਚੰਗਾ ਰਿਹਾ ਤੇ ਦੋਸਤੋ 35 ਲੀਟਰ ਵੈੜ ਨੂੰ ਚਵਾਉਣਾ ਚਾਹੀਦਾ ਦੁੱਧ, ਜੇ ਹੁਣ 30 ਲੀਟਰ ਦੇ ਵੀਰਾਂ ਦਾ ਵੀ ਚੱਲ ਰਹੀ ਹੈ। ਲੈ ਵੀ ਗੁਰਵੰਤ, ਅੱਗੇ ਸੈਕਿੰਡ ਨੰਬਰ ਤੇ ਜਿਹੜੀ ਆ ਵੱਛੀ ਆ,
ਇਹ ਪਹਿਲਾ ਸੂਆ ਸੂਈ ਵੀਰ ਜੀ।
ਪਹਿਲਣ, ਮੂੰਹੋਂ ਦੰਦੀ ਕਿਵੇਂ ਆ ਵੀਰੇ?
ਹਾਂਜੀ। ਮੂੰਹ ਛਿੱਗੀ ਆ।
ਛਿੱਗੀ ਆ।
ਹਾਂਜੀ।
ਲਓ ਵੀ ਛੇ ਦੰਦ ਵੱਛੀ, ਵੱਡੇ ਕੱਦ ਕਾਠ ਦੇ ਵਿੱਚ ਆ, ਪਹਿਲੇ ਨੰਬਰ ਤੇ ਵੈੜ ਦਿਖਾਈ ਆ, ਬਿਲਕੁਲ ਮਿਲਦਾ ਜੁਲਦਾ ਕੱਦ ਆ, ਇੱਕੋ ਜਿਹੇ ਕੱਦ ਕਾਠ ਆ, ਵੱਡੀਆਂ ਵੈੜਾਂ ਨੇ। ਤੇ ਇਹਦੇ ਤੇ ਪਹਿਲਾ ਸੂਆ ਸੂਈ ਆ, ਦਿਨ ਕਿੰਨੇ ਕੁ ਹੋ ਗਏ ਨੂੰ ਸੂਈ ਨੂੰ?
ਇਹਨੂੰ ਅੱਜ ਚੌਥਾ ਦਿਨ ਹੋ ਗਿਆ ਵੀਰ ਜੀ।
ਚੌਂ ਦਿਨਾਂ ਦੀ।
ਹਾਂਜੀ।
ਬੱਚਾ ਮਗਰ ਦੇ ਵੀ?
ਇਹਦੇ ਮਗਰ ਵੱਛੀ।
ਵੱਛੀ ਆ।
ਹਾਂਜੀ।
ਲਓ ਜੀ, ਮਗਰ ਵੱਛੀ ਆ। ਵੱਛੀ ਦੋਸਤੋ ਬਹੁਤ ਖੂਬਸੂਰਤ ਆ, ਚੰਗੇ ਟੀਕੇ ਦੀ।
ਹਾਂਜੀ।
ਆ ਲਓ, ਨਾੜੂ ਬਿਲਕੁਲ ਬੱਚੇ ਦੇ ਨਾਲ ਆ, ਠੀਕ ਆ।
ਆ ਇਹਦੇ ਵੀ ਨਾੜੂ ਨਾਲ ਜਿਵੇਂ।
ਪਹਿਲਾਂ ਵੱਛੀ ਸੂਈ ਏ, ਮੂੰਹੋਂ ਛੇ ਦੰਦ, ਤੇ ਦਿਨ ਗੁਰਵੰਤ 5 ਕਿ 6 ਦੱਸੇ?
ਨਹੀਂ, ਚੌਥਾ ਦਿਨ ਹੈ ਅੱਜ।
ਚੌਥਾ।
ਹਾਂਜੀ।
ਹਜੇ ਬੌਲੇ ਤੇ ਗਿਣੀਏ ਕਿ ਬੌਲੇ ਤੋਂ ਬਾਹਰ ਹੀ ਆ ਗਈ ਹੈ?
ਭਾਵੇਂ ਬਾਹਰ ਗਿਣ ਲਓ ਬੌਲੇ, ਭਾਵੇਂ ਬੌਲੇ ਹੀ ਗਿਣ ਲਓ।
ਠੀਕ ਆ।
ਹਾਂਜੀ।
ਕਿੰਨਾ ਹੁਣ ਹਾਜ਼ਰ?
ਇਸ ਟਾਈਮ ਤੇ ਇਹਦੇ ਥੱਲੇ 20 ਕਿਲੋ ਹੋਊਗਾ।
20 ਕਿਲੋ।
ਹਾਂ, ਜਿਹੜਾ ਚਵਾ ਦੇਣਾ ਆਪਾਂ।
ਲਓ ਜੀ। ਸੋ ਕੱਦ ਸਟਰਕਚਰ ਜਿਹੜਾ ਪੂਰਾ ਵੱਡਾ ਦੋਸਤੋ ਇਸ ਵੈੜ ਦਾ, ਵੱਡੀ ਵੈੜ ਆ। ਤੇ ਬਾਕੀ ਚੋਣ ਚਾਣ ਅਗਲੇ ਪਿਛਲੇ ਥਣ ਬਿਲਕੁਲ ਹੱਥੀ ਚਵਾਈ ਵਧੀਆ ਹੁੰਦੀ ਹੈ।
ਹਾਂਜੀ, ਚਵਾਈ ਵਧੀਆ ਹੁੰਦੀ।
ਠੀਕ ਹੈ। 20 ਕਿਲੋ ਤੇ ਚੱਲ ਰਹੀ ਆ ਜੇ ਚੌਥੇ ਦਿਨ ਦੇ ਦੌਰਾਨ। ਮਗਰ ਵੱਛੀ ਆ, ਵੱਛੀ ਵੀ ਬਿਲਕੁਲ ਜਿਹੜਾ ਦੋਸਤੋ ਬੁਲਬੁਲ ਦਾ ਬੱਚਾ ਆਪਾਂ ਕਹਿ ਦਿੰਦੇ ਆ, ਬਹੁਤ ਵਧੀਆ ਵੱਛੀ ਆ। HF breed ਦੇ ਵਿੱਚ ਬਹੁਤ ਖੂਬਸੂਰਤ ਵੱਛੀ।
24-25 ਕਿਲੋ ਦੁੱਧ ਦਊਗੀ ਵੈੜ।
ਠੀਕ ਆ। ਸੋ ਜੋੜਾ ਕਮਾਲ ਦਾ।
ਹਾਂਜੀ।
ਠੀਕ ਆ। ਹੁਣ 20 ਕਿਲੋ ਆ, 20 ਤੋਂ ਵੀਰਾਂ ਦਾ ਬਾਹਰ ਚੱਲੂਗੀ ਪੂਰਾ ਪੀਕ ਤੇ। ਆਹ ਫੇਸ ਕੁਆਲਿਟੀ ਇੱਕ ਵਾਰੀ ਥੋੜਾ ਨੇੜਿਓਂ ਤੁਹਾਨੂੰ ਵਿਖਾ ਦਈਏ। ਠੀਕ ਹੈ ਜੀ। ਬਿਲਕੁਲ ਛੋਟੀ ਜਿਹੀ ਬੂਥੀ ਆ, ਛੋਟੇ ਜਿਹੇ ਕੰਨ ਤੇ ਆਹ ਲਓ।
ਚਵਾਈ ਹੱਥੀਂ ਬਹੁਤ ਵਧੀਆ ਹੁੰਦੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਲੈ ਵੀ ਗੁਰਵੰਤ, ਇਹ ਵੀ ਖੋਲ ਦੇ ਵੀਰ, ਤੋੜ ਕੇ ਦਿਖਾ ਦਈਏ। ਸੋ ਬਾਕੀ ਵੀਰਾਂ ਦਾ ਚਵਾਈ ਜਿਹੜੀ ਦੋਸਤੋ ਹੱਥੀ ਵਧੀਆ ਹੁੰਦੀ ਆ। ਠੀਕ ਆ, ਵੱਡੀ ਵੈੜ ਆ, ਬਾਕੀ ਹੈ ਨਵੀਂ ਆ। ਠੀਕ ਆ, ਪਹਿਲਾਂ ਸੂਈ ਆ ਤੇ ਨਵੀਂ ਆ ਬਿਲਕੁਲ।
ਕਿੱਥੇ?
ਖਿੱਚ ਲੈ ਕੇ ਕੋਈ ਨਾ। ਅੱਛਾ ਗੁਰਵੰਤ ਭਾਈ, ਇਹਦੀ ਕੀ ਡਿਮਾਂਡ ਹੋਊਗੀ?
ਇਹਦੀ ਡਿਮਾਂਡ ਵੀਰ ਜੀ 70,000 ਆ।
ਆ
ਇਹ 65,000 ਦੀ ਹਾਂ ਨਾ ਹੋ ਜੂ।
65 ਦੀ।
ਹਾਂਜੀ।
ਠੀਕ ਹੈ ਜੀ। ਲਓ ਜੀ, 65,000 ਹਾਂ ਨਾ ਜਿਹੜੀ ਉਹ 65,000 ਆ। 70,000 ਮੰਗ ਕੀਤੀ ਹੈ, ਡਿਮਾਂਡ ਕੀਤੀ ਆ, 65,000 ਦੀ ਇਹ ਵੈੜ ਦਿੱਤੀ ਜਾਊਗੀ। ਮਗਰ ਵੀ ਵੱਛੀ ਆ, ਬਾਕੀ ਆਪ ਵੀ ਵੱਛੀ ਆ, ਨਵੀਂ ਆ। ਠੀਕ ਹੈ ਜੀ। ਜ਼ਰੂਰ ਕੋਈ ਵੀਰ ਹੱਥ ਪਾ ਸਕਦਾ। ਇੱਧਰ ਦੋਸਤੋ ਇੱਕ ਪਾਸੇ ਹੁਣ ਤਿੰਨ ਜਿਹੜੀਆਂ ਮੱਝਾਂ ਦਿਖਾ ਦਿੰਦੇ ਆ ਤੁਹਾਨੂੰ। ਤਿੰਨੇ ਮੱਝਾਂ ਗੱਭਣ ਨੇ, ਤਿਆਰੀ ਵਾਲੀਆਂ ਨੇ। ਠੀਕ ਹੈ ਜੀ। ਦਿਨ ਹਜੇ ਲੈਂਦੀਆਂ ਨੇ, ਉਹ ਸਮਾਂ ਪੁੱਛ ਲੈਂਦੇ। ਤੇ ਗੁਰਵੰਤ, ਇਹਦਾ ਸੂਆ ਦੱਸ ਦੇ ਵੀਰ।
ਇਹ ਦੂਜਾ ਸੂਆ ਸੂਣੀ ਵੀਰ ਜੀ।
ਦੂਜਾ।
ਹਾਂਜੀ।
ਤੇ ਸਮਾਂ?
ਸਮਾਂ ਜੇ ਕੋਈ ਹਫਤੇ ਦੇ ਗੇੜ ਲੈ ਜੂ, ਹੋ ਸਕਦਾ ਹਫਤੇ ਤੋਂ ਇੱਕ ਅੱਧਾ ਦਿਨ ਵਾਧੂ ਲੈ ਜੀ।
ਠੀਕ ਹੈ ਜੀ।
10 ਦਿਨਾਂ ਦਾ ਆਈਡੀਆ ਰੱਖੋ।
ਲਓ ਜੀ। ਸੋ ਨੀਲੀ ਦੇ ਵਿੱਚ ਦੋਸਤੋ ਇਹ ਮੱਝ ਪੈਂਦੀ ਹੈ। ਠੀਕ ਹੈ ਜੀ।
ਹਾਂਜੀ, ਪਿਓਰ niliravi.
ਬਿਲਕੁਲ ਸਿੱਧਾ ਪਟਾ ਆਉਂਦਾ ਨਾਸਾਂ ਨੂੰ ਤੇ ਆਹ ਵੇਖ ਸਕਦੇ ਤੁਸੀਂ।
ਹਾਂਜੀ।
ਠੀਕ ਹੈ ਜੀ। ਸੂਆ ਦੂਜਾ ਕਿ ਤੀਜਾ ਦੱਸਿਆ ਜੀ?
ਦੂਜਾ ਸੂਆ ਸੂਣਾ ਹੁਣ।
ਦੂਜਾ। ਠੀਕ ਹੈ ਜੀ। ਹਫਤਾ ਦੋਸਤੋ ਅਜੇ ਸਮਾਂ ਬਾਕੀ ਆ, ਹਫਤਾ 6 ਦਿਨ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ। ਹਾਈਟ ਮੀਡੀਅਮ ਮਧਰੀ ਡੌਲੀ ਦੀ ਆ, ਬਾਕੀ ਹਾਈਟ ਮੀਡੀਅਮ ਆ, ਪਲੀ ਗੁਲੀ ਪੂਰੀ ਆ, ਰਾਜੀ ਆ, ਵਜਨ ਵਜਨ ਪੂਰਾ। ਠੀਕ ਆ ਜੀ। ਜਿੱਡੀ ਵੀ ਆ ਕਰਮਾਂ ਵਾਲੀ ਆ, ਤੁਸੀਂ ਵੇਖ ਸਕਦੇ ਜੇ ਸੰਭੀ ਆ। ਆਹ ਫੇਸ ਕੁਆਲਿਟੀ ਤੋਂ ਆ, ਮੂੰਹ ਮੱਥਾ, ਸਿੰਗਾਂ ਦੀ ਬਣਤਰ ਆ ਕਰੋ ਚੈੱਕ।
ਲੈ ਵੀ ਗੁਰਵੰਤ, ਖੋਲ ਦੇ ਵੀਰੇ ਨੂੰ ਵੀ। ਤੇ ਇੱਕ ਹਫਤਾ ਘੱਟੋ ਘੱਟ ਦੋਸਤੋ ਸਮਾਂ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ ਜੀ। ਇੱਕ ਹਫਤੇ ਦਾ ਹਜੇ ਸਮਾਂ ਬਾਕੀ ਆ। ਬਖਾਲਾ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਨੇ ਆ, ਬਿਲਕੁਲ ਪੱਧਰ ਬਖਾਲੇ ਦੇ ਵਿੱਚ। ਹਾਂ ਲਓ ਜੀ।
ਥਣ ਹਵਾਨੇ ਜੀ ਬਹੁਤ ਸਾਫ਼ ਹੈ।
ਹਾਂ, ਠੀਕ ਹੈ ਜੀ, ਮੋੜ ਦੋ। ਲਓ ਜੀ, ਠੀਕ ਆ। ਤੋ ਦੂਜਾ ਸੂਆ ਦੋਸਤੋ ਇਸ ਝੋਟੀ ਨੇ, ਇਸ ਮੱਝ ਨੇ ਸੂਣਾ ਤੇ ਬਾਕੀ ਡਿਟੇਲ ਤੁਹਾਨੂੰ ਮਿਲ ਗਈ ਆ, ਠੀਕ ਆ ਜੀ। ਤੇ ਬਾਕੀ ਕਰਮਾਂ ਵਾਲੀ ਬਿਲਕੁਲ ਢਿੱਲੇ ਪਿੰਡੇ ਦੀ ਆ, ਪਤਲੇ ਪਿੰਡੇ ਦੀ ਆ, ਠੀਕ ਆ। ਦੁੱਧ ਭਰ ਦੂਗੀ ਚੰਗਾ, ਬਾਕੀ ਅੱਗੇ ਕੋਈ ਸੇਵਾ ਕਰਨ ਵਾਲਾ ਵੀਰ ਮਿਲ ਗਿਆ, ਦੁੱਧ ਸੋਹਣਾ ਚਵਾ ਦੂਗੀ, ਠੀਕ ਆ ਜੀ। ਸੋ ਵਿਰਲਾ ਬੁਰਲਾ, ਬਾਕੀ ਥਣਾਂ ਦਾ ਸਾਈਜ਼ ਆ ਤੁਸੀਂ ਵੇਖ ਕੇ ਚੈੱਕ ਕਰ ਲਓ, ਠੀਕ ਆ। ਤੇ ਗੁਰਵੰਤ, ਦੀ ਮੰਗ ਕੀ ਡਿਮਾਂਡ ਕਰਦੇ ਆ?
ਇਹਦੀ ਡਿਮਾਂਡ ਵੀਰ ਜੀ 95,000 ਹੈ।
ਅੱਛਾ ਜੀ।
ਹਾਂਜੀ।
ਕੋਈ ਲੈਣ ਦੇਣ ਵਾਲੀ ਗੱਲਬਾਤ?
92,000 ਦੀ ਹਾਂ ਨਾ ਦੇ ਦਾਂਗੇ।
92 ਦੀ।
ਹਾਂਜੀ।
ਠੀਕ ਹੈ ਜੀ। ਲਓ ਵੀ 92,000 ਦੀ ਦੋਸਤੋ ਲੈਣ ਦੇਣ ਵਾਲੀ ਗੱਲਬਾਤ, ਉਹ 92,000 ਆ, ਠੀਕ ਆ ਜੀ। 95,000 ਡਿਮਾਂਡ ਆ। ਬਾਕੀ ਆਓ ਇੱਥੇ ਆਣ ਕੇ ਆਪਦਾ ਕੋਈ ਵੀਰ ਅੱਖੀਂ ਵੇਖ ਲਓ ਚੀਜ਼, ਠੀਕ ਆ ਜੀ। ਥੋੜਾ ਬਹੁਤਾ ਕੋਈ ਨਿੱਕੀ ਸੱਜਾ ਖੱਬਾ ਕੋਈ ਤਾਲਮੇਲ ਉੱਪਰ ਹੇਠਾਂ ਹੋਣਾ, ਉਹ ਮੌਕੇ ਤੇ ਹੋ ਜਾਊਗਾ ਥੋੜਾ ਬਹੁਤਾ ਜੋ ਗੁੰਜਾਇਸ਼।
ਤਸੱਲੀ ਕਰੇ ਵੀਰ ਆਪ ਦਾ ਆਣ ਕੇ ਜਿਹਨੇ ਆਉਣਾ।
ਹਾਂ, ਇਹ ਮੱਝ ਦੋਸਤੋ ਤੀਜੇ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ। ਇੱਕ ਚੌਥੇ ਨੰਬਰ ਤੇ ਜਿਹੜੀ ਆਹ ਵੀਰ ਗੁਰਵੰਤ ਆਪਣੇ ਕੋਲ ਮੱਝ ਆਹ ਖੜੀ ਹੈ।
ਹਾਂਜੀ।
ਇਹ ਵੀ ਗੱਭਣੀ ਆ।
ਹਾਂਜੀ, ਇਹ ਵੀ ਸੂਣ ਵਾਲੀ, ਦੂਜਾ ਸੂਆ ਸੂਣੀ ਜੀ।
ਲਓ ਜੀ, ਇਹ ਵੀ ਦੋਸਤੋ ਦੂਜਾ ਸੂਆ ਸੂਣੀ ਹੈ, ਠੀਕ ਹੈ। ਪੁੱਠੇ ਪਾਠੇ ਦੀ ਚੌੜੀ ਇਹ ਵੀ ਕਾਫੀ ਜ਼ਿਆਦੀ ਹੈ, ਠੀਕ ਹੈ ਜੀ। ਚੌੜੇ ਪਿੱਠ ਪੁੜੇ ਦੇ ਵਿੱਚ ਆ, ਵਜਨ ਲੋਡ ਪੂਰਾ। ਬਾਕੀ ਵੱਡੀਆਂ ਮੱਝਾਂ ਦੇ ਵਿੱਚ ਇਹਦੀ ਵੀ ਗਿਣਤੀ ਕਰ ਸਕਦੇ ਆ। ਦੂਜਾ ਸੂਆ ਦੱਸਿਆ?
ਹਾਂਜੀ, ਦੂਜਾ ਸੂਆ ਸੂਣਾ ਜੀ।
ਦੂਜਾ। ਬਾਕੀ ਐ ਟਿੱਪਣ ਤੁੱਪਣ ਆਪਣੀ ਪੂਰੀ ਤਸੱਲੀ।
ਹਾਂ, ਤੇ ਪਣ ਥਣ ਦੀ, ਥਣਾਂ ਦੀ ਤੇ ਪਿੱਛੇ ਦੀ ਆਪਣੀ ਗਾਰੰਟੀ ਹੋਊ।
ਠੀਕ ਹੈ ਜੀ।
ਹਾਂਜੀ।
ਲਓ ਜੀ, ਲਓ ਦੋਸਤੋ, ਥਣਾਂ ਦੇ ਵੀਰਾਂ ਦਾ ਵੀ ਆਪਣੀ ਪਿੱਛੇ ਦੀ ਗਾਰੰਟੀ ਆ ਪੂਰੀ। ਜਿੱਦਾਂ ਮਰਜ਼ੀ ਕਿਸੇ ਭਰਾ ਨੇ ਆਨਲਾਈਨ ਸੌਦਾ ਕਰਨਾ ਤੇ ਬੇਧੜਕ ਤੁਸੀਂ ਆਪਦੀ ਚੀਜ਼ ਖਰੀਦਦਾਰੀ ਕਰ ਸਕਦੇ ਜੇ। ਸਾਈ ਬਿਆਨਾ ਪਾ ਕੇ ਆਪਣਾ ਘਰ ਆਣ ਕੇ ਵੇਖ ਲਓ ਜਾਂ ਮੰਗਾ ਸਕਦੇ ਜੇ, ਠੀਕ ਹੈ ਜੀ।
ਵੱਡੇ ਕੱਦ ਕਾਠ ਚ ਹੈ।
ਤੇ ਕੱਦ ਵੱਡਾ, ਮੂੰਹ ਮੱਥੇ ਦੀ ਤੁਸੀਂ ਆ ਵੇਖ ਲਓ, ਸਿੰਗਾਂ ਸੁੰਗਾਂ ਦੀ ਵੀ ਪੂਰੀ ਗੁਲਾਈ ਹੈ, ਠੀਕ ਹੈ ਜੀ। ਛੋਟੇ ਸਿੰਗ ਆ, ਬਾਹਲੇ ਔੜ ਨਹੀਂ ਗੇ, ਬਿਲਕੁਲ ਛੋਟੇ ਸਿੰਗ ਆ। ਤੇ ਲਿਆ ਵੀ ਗੁਰਵੰਤ, ਇਹ ਵੀ ਖੋਲ ਕੇ ਕਰੀਏ ਪੇਸ਼ ਇੱਧਰ। ਸੋ ਜਿਹੜੇ ਦੋਸਤੋ ਪਸ਼ੂ ਸੂਣ ਵਾਲੇ ਆ, ਗੱਭਣਾਂ ਦੀ ਗੱਲ ਕਰ ਲਈਏ ਤੇ ਭਾਰ ਪਿੱਛੇ ਦੀ ਥਣਾਂ ਦੀ ਉਹਨਾਂ ਦੀ ਤਸੱਲੀ ਆ ਪੂਰੀ, ਠੀਕ ਆ। ਬਾਕੀ ਜੇਕਰ ਕੋਈ ਵੀਰ ਆਨਲਾਈਨ ਸੌਦਾ ਕਰਦਾ ਤੇ ਉਹ ਤਸੱਲੀ ਦੇ ਭੇਜ ਦੇਣਗੇ ਵੀਰ, ਤੇ ਬਾਕੀ ਜਿਹੜਾ ਕੋਈ ਵੀਰ ਇੱਥੇ ਘਰੇ ਆਣ ਕੇ ਤਸੱਲੀ ਕਰਦਾ, ਉਹ ਚਲੋ ਉਹਨੇ ਆਪਣੀ ਨਰਖ ਪਰਖ ਆਪਣੀ ਸੂਝ ਬੂਝ ਨਾਲ ਤੁਸੀਂ ਸੌਦਾ ਕਰ ਹੀ ਲੈਣਾ। ਆ ਲਾ ਇਹ ਵੀ ਗੁਰਵੰਤ 8-7 ਦਿਨ ਕੱਢ ਜੂਗੀ ਕਿ ਵੱਧ ਹੀ ਥੋੜਾ ਲੈ ਜੂ? ਕੋਈ ਪਲੀ ਗੁਲੀ ਆ ਵੀ ਲੈ ਜੂ 2 ਦਿਨ ਵੱਧ ਉੱਤੇ।
ਹਫ਼ਤੇ ਤੋਂ ਵੱਧ ਹੀ ਲਊ ਵੀਰ ਜੀ, ਇੱਕ ਅੱਧਾ ਦਿਨ ਹਫ਼ਤੇ ਤੋਂ ਵੱਧ ਬਾਹਰ ਹੀ ਖੜੂਗੀ।
ਹਾਂ ਲਓ ਜੀ, ਬਾਕੀ ਬਾਡੇ ਬੂਡੇ ਦੀ ਪੂਰੀ ਚੌੜੀ ਆ ਦੋਸਤੋ। ਪਿੱਛਾ ਪੁੱਛਾ ਤੁਸੀਂ ਵੇਖ ਕੇ ਚੈੱਕ ਕਰੋ, ਪੂਰੇ ਚੌੜੇ ਪਿੱਠ ਪੁੜੇ ਦੇ ਵਿੱਚ ਆ, ਰਾਜੀ ਵਜਨ ਵਜਨ ਪੂਰਾ, ਠੀਕ ਆ ਜੀ। ਤੇ ਕੱਦ ਵੀ ਵੱਡਾ, ਕੋਈ ਦੂਰੋਂ ਨੇੜਿਓਂ ਭਰਾ ਸੌਦਾ ਕਰਦਾ ਤੇ ਕੱਦ ਵੱਡਾ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੀ। ਵੱਡੀ ਆ, ਠੀਕ ਆ ਜੀ, ਕੋਈ ਛੋਟੀ ਜਾਂ ਮੀਡੀਅਮ ਬਾਹਲੀ ਦਰਮਿਆਨੀ ਨਹੀਂ ਗੀ, ਵੱਡੀਆਂ ਮੱਝਾਂ ਦੇ ਵਿੱਚ ਗਿਣਤੀ ਕਰ ਸਕਦੇ ਜੀ। ਲੈ ਵੀ ਗੁਰਵੰਤ, ਇਹਦੀ ਕਰਦੇ ਮੰਗ ਵੀਰੇ, ਕੀ ਡਿਮਾਂਡ ਕਰਦੇ ਫਿਰ?
ਇਹਦੀ ਡਿਮਾਂਡ ਵੀਰ ਜੀ 1,20,000।
1.20।
ਹਾਂਜੀ।
ਅੱਛਾ ਜੀ, ਕੋਈ ਲੈਣ ਦੇਣ ਇੱਥੇ ਕੀ ਆ ਜਾਂ ਹੋ ਜਾਊਗਾ ਖੁੱਲਾ?
ਨਹੀਂ, ਉਹ ਚੋਂ ਕੋਈ ਮਾਨਤਾਨ ਹੋ ਜਾਊਗਾ,
ਦੂਰੋਂ ਨੇੜੇ ਕੋਈ ਆਉਂਦਾ ਕਰ ਦਿਆ ਕਰੋ ਖੁੱਲਾ ਹੀ ਮਾਨਤਨ।
ਉਹ ਕੋਈ ਨਹੀਂ ਕਰ ਦਾਂਗੇ ਵੀਰ ਜੀ।
ਆਹੋ ਆਓ ਦੋਸਤੋ, ਆਓ ਇੱਥੇ ਆਣ ਕੇ ਆਪਣੀ ਚੀਜ਼ ਵੇਖੋ, ਖੁੱਲਾ ਮਾਨਤਨ ਵੀਰਾਂ ਦਾ ਵੀ ਕਰ ਦਿਆਂਗੇ।
ਹਾਂਜੀ
1,20,000 ਵੈਸੇ ਡਿਮਾਂਡ ਮੰਗ ਆ। ਬਾਕੀ ਬਾਜ਼ਾਰ ਸਾਰੇ ਵੀਰਾਂ ਨੂੰ ਪਤਾ ਹੀ ਵੀ ਮੱਝਾਂ ਡੰਗਰਾਂ ਦਾ ਪਸ਼ੂਆਂ ਦਾ ਕੀ ਚੱਲਣ ਡਿਆ, ਠੀਕ ਆ ਜੀ। ਕੋਈ ਨਜਾਇਜ਼ ਨਹੀਂ ਮੰਗਦਾ, ਕੋਈ ਪਸ਼ੂ ਵੀ ਕਿਤੇ ਨਾ ਕਿਤੇ ਟਾਈਟ ਹੀ ਮਿਲਦਾ, ਕਿਤੇ ਨਾ ਕਿਤੇ ਜਦੋਂ ਚੰਗਾ ਪਸ਼ੂ ਲੈਣਾ ਹੋਵੇ ਕੋਈ ਪੈਸੇ ਮੁੱਲ ਹੀ ਖਰੀਦਿਆ ਜਾਂਦਾ। ਬਾਕੀ ਚਲੋ ਵਪਾਰ ਦੀ ਲਾਈਨ ਦੇ ਵਿੱਚ ਵਪਾਰੀ ਵੀਰਾਂ ਤੋਂ ਇੰਨਾ ਵੀ ਚਲੋ ਉਹਨਾਂ ਦਾ ਮਾਰਜਨ ਨਫਾ ਜੋ ਵੀ ਹੈਗਾ ਭਰ ਕੇ ਪਸ਼ੂ ਆਪਾਂ ਨੂੰ ਮਿਲ ਤਾਂ ਜਾਂਦਾ, ਠੀਕ ਆ। ਤੇ ਇਹ ਜਿਹੜੀ ਮੱਝ 1,20,000 ਦੀ ਆ, ਵਿੱਚੋਂ ਮਾਨਤਨ ਹੋ ਜਾਊਗਾ। ਅਗਲੀ ਆਪਣੇ ਕੋਲ ਜਿਹੜੀ ਇਹ ਮੱਝ ਗੁਰਵੰਤ, ਇਹ ਵੀ ਗੱਭਣ?
ਹਾਂਜੀ, ਇਹ ਗੱਭਣ ਤੀਜਾ ਸੂਆ ਸੂਣੀ ਹੈ।
ਤੀਜਾ।
ਹਾਂਜੀ,
ਇਹਦਾ ਦਿਨ ਕਿੰਨੇ ਸਮਾਂ ਬਾਕੀ?
ਇਹ ਅਜੇ ਹਫ਼ਤਾ ਲੈ ਜਾਊਗੀ।
ਹਫ਼ਤਾ ਕੁ।
ਹਾਂਜੀ, ਇਹ ਪਿਛਲੇ ਸੂਏ ਆਪਣੇ ਹੱਥੀਂ ਚੋਈ ਹੋਈ।
ਠੀਕ ਹੈ ਜੀ। ਅੱਛਾ,
ਹਾਂਜੀ, 15 ਦਿਨ ਪਿਛਲੇ ਸੂਏ ਆਪਣੇ ਕੋਲ ਰਹੀ ਆ।
ਸੂਣ ਤੋਂ ਬਾਅਦ ਕਿੰਨਾ ਕੁ ਦੁੱਧ ਚੋਇਆ ਸੀ ਆਪਾਂ?
ਹਾਂ, ਚਵਾਈ ਇਹਦੀ ਇਹ ਉਹ ਜਦੋਂ ਆਪਾਂ ਦਿੱਤੀ ਕੋਈ 14 ਕਿਲੋ ਸੀ ਉਸ ਟਾਈਮ ਤੇ ਤਿਆਰ ਹੈ ਤੇ।
ਅੱਛਾ ਠੀਕ ਆ, ਠੀਕ ਆ।
ਹਾਂਜੀ, ਇੰਨੇ ਕੁ ਤੇ ਚੱਲਦੀ ਰਹੀ 13-14 ਕਿਲੋ ਦੇ ਆਮ ਨਾਰਮਲ ਸੇਵਾ ਤੇ।
ਮਤਲਬ ਕਿ 15 ਕੁ ਦਿਨਾਂ ਦੇ ਵੱਡੀ ਮੈਂ ਆ। ਚੱਲ ਮੱਝ ਵੱਡੀ, ਬਾਕੀ ਥੱਲੇ ਭਾਂਡੇ ਦੀ ਪੂਰੀ ਆ ਖਬਰਦਾਰ।
ਹਾਂਜੀ ਹਾਂਜੀ,
ਤੇ ਦਿਨ ਹਜੇ ਕਿੰਨੇ ਕੁ ਵੈਸੇ?
ਦੇਣ ਅਜੇ ਹਫ਼ਤਾ ਲੈ ਜਾਊ ਅਜੇ ਵੀ।
ਲਓ ਵੀ ਹਫਤਾ ਦੋਸਤੋ ਸਮਾਂ ਲੈ ਜੂ। ਵੀਰਾਂ ਦਾ ਵੀ ਆਪਣੀ ਚਲੋ ਇੰਨੀ ਕੁ ਤਸੱਲੀ ਹੈ ਵੀ ਪਿਛਲੇ ਸੂਬੇ ਆਪਣੇ ਕੋਲੋਂ ਗਈ ਆ ਤੇ ਦੂਜਾ ਤੀਜਾ ਸੂਆ ਇਸ ਮਹਿ ਨੇ ਸੂਣਾ, ਠੀਕ ਆ ਜੀ। ਤੀਜਾ ਸੂਆ ਸੂਣਾ ਤੇ ਦਿਨ ਹਜੇ ਘੱਟੋ ਘੱਟ ਵੀ ਹਫਤਾ 8 ਦਿਨ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਕਿਉਂਕਿ ਨਿੱਗਰ ਆ। ਚਗਾਠਾ ਚਗੂਠਾ ਤੁਸੀਂ ਇਸ ਮਹਿ ਦਾ ਵੀ ਵੇਖ ਸਕਦੇ ਜੇ ਵੀ ਕਾਫੀ ਚੌੜੀ ਆ, ਠੀਕ ਆ।
ਬਹੁਤ ਚੰਗੀ ਬਣਦੀ ਹੈ ਜੇ ਬਾਨਾ ਮੈਂ ਥੱਲੇ ਆ ਵੱਟ ਵੁੱਟ ਜੇ ਕੱਢਣੇ ਸਾਰੇ।
ਚੌੜੇ ਪਿੱਠ ਪੁੜੇ ਦੇ ਵਿੱਚ, ਠੀਕ ਆ ਜੀ, ਚੌੜੇ ਪਿੱਠ ਪੁੜੇ ਦੇ ਵਿੱਚ ਆ। ਤੇ ਕੋਈ 14 13 14 ਲੀਟਰ ਪਿਛਲੇ ਸੂਏ ਵੀਰਾਂ ਦਾ ਵੀ ਆਪਾਂ ਚੋਇਆ, 15 ਕੁ ਦਿਨ ਰਹੀ ਸੀ ਆਪਣੇ ਕੋਲ ਤੇ ਆਪਾਂ ਚੋਇਆ, ਠੀਕ ਆ ਦੁੱਧ। ਤੇ ਉਸ ਤਸੱਲੀ ਤੇ ਉਸ ਬਿਹਾਫ ਤੇ ਵੀ ਤੁਸੀਂ ਜਿਹੜਾ ਸੌਦਾ ਕਰ ਸਕਦੇ ਜੇ, ਠੀਕ ਆ। ਤੇ ਇਧਰ ਛੋਟਾ ਵਪਾਰੀ ਵੀ ਆ ਗਿਆ ਵਿੱਚ ਮਾਲ ਦੇ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹਾਂ ਸੋ ਤੀਜਾ ਸੂਆ ਦੋਸਤੋ ਇਸ ਮੈਂਹ ਦਾ, ਠੀਕ ਹੈ, ਤੀਜਾ ਸੂਆ। 8 ਕੁ ਦਿਨ ਮੰਨ ਕੇ ਕੋਈ ਵੀਰ ਸੌਦਾ ਤੁਸੀਂ ਕਰ ਸਕਦੇ ਜੇ। 8 ਕੁ ਦਿਨਾਂ ਦਾ ਜੇ ਸਮਾਂ ਪੈਂਡਿੰਗ ਆ, ਠੀਕ ਆ। ਤੇ ਕੱਦ ਜਿਹੜੀ ਇੱਕ ਤੁਹਾਨੂੰ ਪਹਿਲਾਂ ਵੀ ਇਸ ਤੋਂ ਮੱਝ ਦਿਖਾਈ ਸੀ, ਕੱਦ ਕਾਠ ਉਹਦਾ ਤੇ ਇਹਦਾ ਬਿਲਕੁਲ ਬਰਾਬਰ ਆ। ਉਸ ਤਰੀਕੇ ਨਾਲ ਮੇਰਾ ਵੀਰ ਤੁਸੀਂ ਆਪਦੀ ਵਿਉਂਤ ਲਾ ਸਕਦੇ ਜੇ ਵੀ ਇੱਕੋ ਕੱਦ ਕਾਠ ਦੀਆਂ ਮਾਲਕਣਾਂ ਨੇ ਇਹ। ਤੇ ਦਿਨ ਹਜੇ 8 ਦਿਨਾਂ ਦੇ ਵਿੱਚ ਪੂਰੀ ਤਿਆਰੀ ਕਰ ਜੂਗੀ, ਠੀਕ ਹੈ ਜੀ। ਸੋ ਸੋਹਣੇ ਪਿੱਠ ਪੁੜੇ ਦੇ ਵਿੱਚ ਤੇ ਚਮਕ ਦਮਕ ਪੂਰੀ, ਬਿਲਕੁਲ ਬਖਾਲਾ ਇੱਕੋ ਜਿਹਾ ਬੈਕ ਸਾਈਡ ਤੋਂ, ਢਿੱਲਾ ਢੁੱਲਾ ਹਜੇ ਵੇਖ ਸਕਦੇ, ਵੱਟ ਵੁੱਟ ਕਾਫੀ ਜ਼ਿਆਦੇ ਆ। 8-7 ਦਿਨਾਂ ਦੇ ਵਿੱਚ ਪੂਰੀ ਤਿਆਰੀ ਕਰ ਜੂਗੀ। ਤੇ ਜਿੰਨਾ ਚਿਰ ਪਸ਼ੂ ਤਿਆਰੀ ਨਹੀਂ ਕਰਦਾ ਦੋਸਤੋ, ਮੱਝਾਂ ਦੀ ਖਾਸ ਤੌਰ ਤੇ ਗੱਲ ਓਨਾ ਚਿਰ ਸੂੰਦੀਆਂ ਨਹੀਂ ਗੀਆਂ। ਆਹ ਵੇਖੋ। ਅੱਛਾ ਗੁਰਵੰਤ, ਇਹਦੀ ਫਿਰ ਡਿਮਾਂਡ ਕੀ ਕਰਦਾ ਵੀਰ?
ਇਹਦੀ ਡਿਮਾਂਡ ਵੀਰ ਜੀ 1,20,000।
ਇੱਕ ਵੀਹ।
ਹਾਂਜੀ।
ਬਰਾਬਰ ਦੀ ਇੱਕੋ ਜਿਹੀ ਡਿਮਾਂਡ ਹੀ ਆ ਦੋਵਾਂ ਦੀ ਫਿਰ।
ਆ ਡਿਮਾਂਡ ਵੀ ਇੱਕੋ ਜਿਹੀ ਤੇ ਮੱਝਾਂ ਵੀ ਇੱਕੋ ਜਿਹੀਆਂ।
ਮੱਝਾਂ ਵੀ ਇੱਕੋ ਜਿਹੀਆਂ, ਕੋਈ ਜ਼ਿਆਦਾ ਫਰਕ ਨਹੀਂ ਗਾ, ਇੱਕੋ ਜਿਹੇ ਚਿਹਰੇ ਮੋਹਰੇ ਮਹਾਂਦਰੇ ਇੱਕੋ ਜਿਹੇ ਆ।
ਹਾਂਜੀ। ਹਾਂਜੀ।
ਬਾਡੀ ਬੂਡੀ ਬਣਤਰ ਵੀ ਇੱਕੋ ਜਿਹੀ ਆ। ਔਰ ਦੋਸਤੋ 1,20,000 ਇਹਨਾਂ ਦੋ ਮਹੀਂ ਦੀ ਜਿਹੜੀ ਕੀਮਤ ਆ, ਵਿੱਚੋਂ ਛੋਟ ਜੱਪੇ ਹੋ ਜਾਣਗੇ, ਕੋਈ ਆਪਦਾ ਸੰਪਰਕ ਕਰ ਲੇ, ਠੀਕ ਆ। ਇੱਕ ਅਗਲਾ ਜਿਹੜਾ ਦੋਸਤੋ ਇਹ ਨਗ ਆ ਗਿਆ, ਠੀਕ ਆ ਜੀ, ਪੰਜਵੇਂ ਨੰਬਰ ਤੇ, ਠੀਕ ਆ ਜੀ, ਛੇਵੇਂ ਨੰਬਰ ਤੇ ਇਹ ਮੱਝ ਆ ਗਈ।
ਹਾਂਜੀ।
ਤੇ ਗੁਰਵੰਤ, ਇਸ ਮੱਝ ਦੀ ਵੀਰੇ ਕੀ ਡਿਟੇਲ ਹੋਊਗੀ? ਇਹ ਸੂਈ ਹੈ?
ਇਹ ਸੂਈ ਹੈ ਵੀਰ ਜੀ, ਪਰ ਇਹਦਾ ਬੱਚਾ ਨਹੀਂ ਹੈਗਾ।
ਬਿਨ ਬੱਚੇ ਹੋ?
ਹਾਂਜੀ।
ਕਿੰਨੇ ਕੁ ਦਿਨ ਦੀ ਸੂਈ ਹੈ?
ਇਹ ਸੂਈ ਕੋਈ ਮਹੀਨੇ ਤੋਂ ਕੋਈ ਇੱਕ ਦੋ ਦਿਨ ਵੱਧ ਦੀ।
ਮਹੀਨੇ ਕੁ ਤੋਂ।
ਹਾਂਜੀ।
ਠੀਕ ਹੈ। ਆਪਣੇ ਕੋਲ ਹੀ ਬੱਚਾ ਐਕਸਪਾਇਰ ਕਿ ਪਿੱਛੋਂ ਆਇਆ ਇੱਥੇ?
ਨਹੀਂ, ਆਪਾਂ ਇਦਾਂ ਲਿਆਂਦੀ ਆ, ਉਂਝ ਆਪਾਂ ਲਿਆਂਦੀ ਖਾਸ ਬੰਦੇ ਤੋਂ ਹੀ, ਆਪਦੇ ਤੋਂ, ਤੇ ਲਿਆਂਦੀ ਬੱਚੇ ਮਰੇ ਤੋਂ ਹੀ।
ਇਦਾਂ ਹੀ ਆਈ ਹੈ। ਅੱਛਾ ਅੱਛਾ, ਸੂਏ ਕਿੰਨਵੇਂ ਹੁੰਦੀ ਹੈ ਫਿਰ ਇਹ?
ਇਹ ਸੂਆ ਉਹ ਤਾਂ ਦੂਜਾ ਸੂਆ ਜਾਂਦੇ।
ਹਾਂ ਹਾਂ, ਚਲੋ ਅੱਗੇ ਅੱਗੇ ਅਸੀਂ ਸਮਝਣਾ ਤੀਜਾ ਮੰਨ ਲੈ।
ਹਾਂਜੀ, ਕੋਈ ਤੀਜਾ ਮੰਨ ਲਏ, ਅੱਗੋਂ ਆਪੋ ਆਪਣੀ ਸਮਝ। ਹਾਂਜੀ।
ਮਹੀਨੇ ਕੁ ਦੀ ਸੂਈ ਹੈ ਤਾਂ ਦੁੱਧ ਹੁਣ ਕਿੰਨਾ ਚਵਾ ਦਾਂਗੇ?
ਇਹਦੇ ਥੱਲੇ 8 ਕਿਲੋ ਕੰਡੇ ਵਾਲਾ ਤਿਆਰ ਹੈ, ਜਿਹੜਾ 8 ਕਿਲੋ ਹੁਣ ਜਿਹੜਾ ਆਪਾਂ ਚਵਾ ਦਾਂਗੇ।
ਅਗਲੇ ਪਿਛਲੇ ਥਣਾਂ ਦਾ ਕਿਵੇਂ ਆ?
ਐ ਵਧੀਆ, ਅਗਲੇ ਥਣਾਂ ਦੇ ਚਵਾਈ ਨਹੀਂ, ਘੱਟ ਵੱਧ ਕੋਈ ਨਹੀਂ।
ਕੋਈ ਘੱਟ ਵੱਧ ਕਿਸੇ ਪਾਸੇ ਝਾ ਧਾਰ ਦਾ ਫਰਕ ਤੇ ਨਹੀਂ ਕੋਈ?
ਨਹੀਂ,
ਠੀਕ ਹੈ ਜੀ। ਲਓ ਦੋਸਤੋ ਚੋਣ ਝਾਣ ਇੱਕ ਨੰਬਰ ਆ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਕਿਸੇ ਵੀਰ ਨੇ ਚੋ ਕੇ ਤਸੱਲੀ ਕਰ।
ਪਹਾੜੇ ਤੇ ਮਿਲਦੀ ਦੋਵੇਂ ਟਾਈਮ।
ਆਪਣੇ ਕੋਲ ਪਹਾੜੇ ਤੇ ਮਿਲਦੀ ਇੱਥੇ?
ਹਾਂ, ਪਹਾੜੇ ਤੇ ਮਿਲਦੀ।
ਪਹਾੜੇ ਤੇ ਮਿਲਦੀ ਆ ਦੋਸਤੋ, ਪਹਾੜੇ ਦੇ ਚਾਰਟ ਤੇ ਮਿਲਦੀ ਆ, ਠੀਕ ਆ ਜੀ। ਜਿਹੜੀ ਭਾਸ਼ਾ 'ਚ ਵੀਰ ਕਿਸੇ ਨੂੰ ਸਮਝ ਲੱਗਦੀ ਆ, ਪਹਾੜੇ ਤੇ ਚਾਰਟ ਤੇ ਅੱਗੇ ਪੱਠਾ ਪਾ ਕੇ ਬਿਲਕੁਲ ਦਾਣਾ ਫੱਕਾ ਤੁਸੀਂ ਚੋਕਰ ਸੂੜਾ ਪਾ ਕੇ ਆਪਦੀ ਜਿਹੜੀ ਆ ਚੋ ਸਕਦੇ ਜੀ।
ਵੰਗਾ ਪਾਉਂਦੀ ਮਗਰਲੀਆਂ ਲੱਤਾਂ ਨੂੰ।
ਮਗਰਲੀਆਂ ਲੱਤਾਂ ਨੂੰ ਵੰਗਾ ਪਵਾਉਂਦੀ ਆ, ਵੰਗਾ ਪਾ ਕੇ ਬਾਅਦ ਚ ਖੜ ਦਿੰਦੀ ਆ।
ਹਾਂਜੀ। ਹਾਂ,
ਠੀਕ ਹੈ ਬਾਈ। ਲਓ ਵੀ ਦੋਸਤੋ, ਠੀਕ ਹੈ।
ਕੋਈ ਲੱਤ ਛੱਡ ਨਹੀਂ ਮਾਰਦੀ।
ਹਾਂ, ਇਹ ਮੱਝ ਆ ਦੋਸਤੋ, ਮਹੀਨੇ ਦੀ ਸੂਈ ਆ, 8 ਕਿਲੋ ਦੁੱਧ ਇਸ ਮੱਝ ਦੇ ਥੱਲੇ ਜਿਹੜਾ ਬਿਲਕੁਲ ਕਿਸੇ ਵੀਰ ਨੇ ਚੋ ਲੈਣਾ, ਠੀਕ ਹੈ ਜੀ। ਤੇ ਚੋਣ ਜਾਣ ਵੀਰ ਨੇ ਦੱਸ ਹੀ ਦਿੱਤੀ ਹੈ, ਕੋਈ ਟੀਕਾ ਟੱਲਾ ਨਹੀਂਗਾ, ਪਹਾੜਾ ਅੱਗੇ ਵੰਡਾ ਪਾ ਕੇ ਬਹਿ ਕੇ ਪਸਮ ਆਉਂਦੀ ਆ ਤੇ ਮਗਰਲੇ ਲੱਤਾਂ ਨੂੰ ਵੰਗਾ ਪਾ ਕੇ ਜਿਹੜਾ ਦੋਸਤੋ ਚਵਾਈ ਕਰਦੇ ਆ, ਠੀਕ ਹੈ ਜੀ।
ਚਵਾਈ ਬਹੁਤ ਪੋਲੀ ਲੱਗੀ।
8 ਕਿਲੋ ਦੁੱਧ ਇਸ ਮੱਝ ਦੇ ਥੱਲੇ ਤੇ ਚਵਾਈ ਪੋਲੀ ਹੈ ਵੀਰ, ਭੂਰ ਛੱਟੇ ਤੋਂ ਰਹਿਤ ਆ ਕੰਮ।
ਹਾਂ, ਚਵਾਈ ਬਹੁਤ ਪੋਲੀ ਲੱਗੀ। ਹਾਂਜੀ।
ਲੈ ਵੀ ਗੁਰਵੰਤ ਖੋਲ ਦੇ ਵੀਰ, ਠੀਕ ਆ। ਸੋ ਮੱਝ ਜਿਹੜੀ ਦੋਸਤੋ ਚੰਗੀ ਆ। ਚਲੋ ਬਾਕੀ ਸੂਆ ਵੀਰ ਨੇ ਦੱਸ ਹੀ ਦਿੱਤਾ ਵੀ ਮਹੀਨੇ ਕੁ ਦਾ ਹੈਗਾ ਸਮਾਂ ਹੋਇਆ ਇਹਨੂੰ ਸੂਈ ਨੂੰ ਹੈ।
ਨੀਲੀ ਚ ਆਉਂਦੀ ਮੈਂ।
ਹਾਂ, ਠੀਕ ਹੈ ਜੀ, ਠੀਕ ਹੈ, ਹਾਂ। ਲਓ ਜੀ।
ਕੱਦ ਕਾਠ ਇਹਦਾ ਬਹੁਤ ਚੰਗਾ।
ਹਾਂ, ਨਹੀਂ ਸੋਹਣੇ ਕੱਦ, ਸਿੰਗਲ ਹੱਡੀ ਦੀ ਆ।
ਹਾਂਜੀ।
ਠੀਕ ਆ। ਤੇ ਬਾਕੀ ਰੇਟ ਕੀਮਤ ਆਪਾਂ ਦੋਸਤੋ ਇਹਦੀ ਪੁੱਛ ਲੈਂਦੇ ਆ ਵੀਰ ਤੋਂ। ਬਾਕੀ ਬੈਕ ਸਾਈਡ ਤੋਂ ਵੀ ਜਿਹੜਾ ਵਿਖਾਲਾ, ਕੋਈ ਇਹ ਨਾ ਵੀਰ ਆਖੇ ਕੋਈ ਵਲ ਸਿੰਘ ਆ, ਬਾਕੀ ਬਖਾਲਾ ਬਖੂਲਾ ਵੀ ਪੱਧਰ ਆ ਦਿਖਾ ਦੇ ਤੂੰ ਮਾੜਾ ਜਿਹਾ, ਆ ਲੈ। ਤੇ ਗੁਰਵੰਤ, ਇਹਦੀ ਫਿਰ ਕੀ ਕੀਮਤ ਆ?
ਇਹਦੀ ਡਿਮਾਂਡ ਵਿੱਚ ਜੀ 65,000 ਆ।
ਹਾਂ,
60,000 ਦੀ ਆ ਨਾ ਹੋ ਜੂ।
60 ਦੀ।
ਹਾਂਜੀ।
ਹੋਰ ਕਰਦੀ ਮਾਨਤਾਨ ਚੱਲ।
ਕੋਈ ਨਹੀਂ, ਮੌਕੇ ਤੇ ਕਰਦਾ ਕੋਈ ਮਾਨਤਾ।
ਕਰਦੀ ਵਿੱਚੋਂ ਮਾਨਤਾਨ ਹੈ।
ਠੀਕ ਹੈ।
ਲੈ ਵੀ 60,000 ਦੀ ਦੋਸਤੋ ਇਹ ਲੈ ਦੇ ਹਾਂ ਨਾ ਜਿਹੜੀ। ਸੋ ਥੋੜਾ ਬਹੁਤਾ ਵਿੱਚੋਂ 19 ਕੀ ਹੋ ਜਾਊਗਾ। ਬਾਕੀ ਮੂੰਹ ਮੱਥੇ ਦੀ, ਠੀਕ ਆ ਜੀ, ਅੰਗ ਪੈਰ ਜਿਹੜੇ ਕਰਮਾਂ ਵਾਲੀ ਦੇ ਚਲੋ ਪ੍ਰੋਪਰ ਪੂਰੇ ਆ, ਪੂਛ ਤੋਂ ਲੈ ਕੇ ਸਿੰਗਾਂ ਤੱਕ ਤੁਸੀਂ ਵੇਖ ਲਈ ਆ ਮੈਂ ਵੀ ਥਣਾਂ ਦੇ ਵਿੱਚ ਵੀ ਕੋਈ ਹੇਰ ਫੇਰ ਨਹੀਂ ਹੈਗਾ, ਕੋਈ ਬਾਈ ਸ਼ਾਈ ਵਾਲ ਵਿੰਗ ਨਹੀਂਗਾ। ਜੋ ਵੀ ਚੀਜ਼ ਹੈਗੀ ਆ ਤੁਹਾਨੂੰ ਰਿਐਲਿਟੀ ਦੇ ਵਿੱਚ ਦੱਸ ਦਿੱਤੀ ਆ, ਉਸੇ ਅਕੋਰਡਿੰਗ ਤੁਸੀਂ ਆਪਦੀ ਆ ਕੇ ਚੋ ਕੇ ਤਸੱਲੀ ਕਰ ਸਕਦੇ। ਅੱਗੇ ਆ ਨੀਲੀ ਦੀ ਮੈਂ ਆ ਗਈ ਆਪਣੇ ਕੋਲ ਗੁਰਵੰਤ, ਇਹ ਵੀ ਸੂਈ ਹੈ ਵੀਰ।
ਹਾਂਜੀ। ਹਾਂਜੀ, ਇਹ ਪਰਸੋਂ ਦੀ ਸੂਈ, ਅੱਜ ਤੀਜਾ ਦਿਨ ਹੋ ਗਿਆ ਇਹਨੂੰ ਸੂਈ।
ਲਓ ਜੀ, ਸੋ ਵਜਨ ਕੱਦ ਇਹਦਾ ਵੀ ਜਿਹੜਾ ਦੋਸਤੋ ਕੱਦ ਵੀ ਚੰਗਾ, ਵੱਡੇ ਕੱਦ ਦੇ ਵਿੱਚ ਆ, ਲੰਬਾਈ ਲੰਬੂਈ ਪੂਰੀ ਹੈ। ਪਰਸੋਂ ਦੀ ਸੂਈ ਆ।
ਹਾਂਜੀ, ਇਹਦੇ ਮਗਰ ਕੱਟੀ।
ਆਹ ਕੱਟੀ ਆ ਗਈ।
ਹਾਂਜੀ।
ਲਓ ਜੀ, ਆਹ ਕੱਟੀ ਆ, ਠੀਕ ਹੈ ਜੀ। ਫੀਮੇਲ ਕਾਫ ਨੂੰ ਜਨਮ ਦਿੱਤਾ, ਕੱਟੀ ਆ, ਨਾੜੂ ਬਿਲਕੁਲ ਬੱਚੇ ਦੇ ਨਾਲ। ਆਹ ਦੇਖੋ, ਅੱਜ ਤੀਜਾ ਦਿਨ ਆ ਤੇ ਗੁਰਵੰਤ ਸੂਆ ਵੀ ਤਕਰੀਬਨ ਕੋਈ ਇੱਥੇ ਕਹੂਗਾ ਕਿ ਹੈ।
ਤੀਜਾ ਸੂਆ, ਤੀਜਾ ਸੂਆ ਇਹਦਾ।
ਠੀਕ ਹੈ ਜੀ।
ਹਾਂਜੀ।
ਬੌਲਾ ਕਿੰਨਾ ਕੁ ਹੋਣਾ?
ਬੋਲਾ ਕੋਈ ਇਹ 9 ਕਿਲੋ ਦੀ ਰੇਂਜ ਚ ਹੋਊ।
9 ਕਿਲੋ।
ਹਾਂਜੀ।
ਚੋਣ ਚਾਣ ਇਹ ਕਿਵੇਂ ਆ ਵੀਰ?
ਚੋਣ ਹੈ ਪੋਲੀ ਇਹ ਵੀ।
ਇਹ ਠੀਕ ਹੈ ਜੀ।
ਹਾਂਜੀ।
ਤਾਂ ਦੋਸਤੋ ਚੋਣ ਚਾਣ ਪੋਲੀ ਆ, ਤੀਜਾ ਸੂਆ, 3 ਕੁ ਦਿਨਾਂ ਦੀ ਸੂਈ ਆ, ਅੱਖ ਬਿੱਲੀ ਮਣਕੀ ਆ, ਨਾਸ ਬੱਗੀ ਆ, ਠੀਕ ਆ ਜੀ, ਮੱਥੇ ਬੱਲ ਤੇ ਨੀਲੀ ਦੀ ਜਿਹੜੀ ਇਹ ਦੋਸਤੋ ਮੈਂ ਆ, ਥਣ ਵੀ ਚਿੱਟੇ ਵਾਈਟ, ਬਾਕੀ ਥਣ ਭਾਂਡੇ ਦੀ ਤੁਸੀਂ ਆ ਵੇਖ ਲਓ, ਠੀਕ ਆ। ਮਾਰਨਿੰਗ ਗੁਰਵੰਤ ਜਿਹੜੇ ਪਸ਼ੂ ਆਪਣੇ ਕੋਲ ਸੂਏ ਆ, ਕਿੰਨੇ ਕੁ ਵਜੇ ਚਵਾਈ ਕਰੀ ਹੈ?
ਸਵੇਰੇ 6 ਵਜੇ ਕਰੀ ਦੀ ਵੀਰ ਜੀ।
6 ਵਜੇ।
ਹਾਂਜੀ।
ਠੀਕ ਹੈ ਜੀ। ਲਓ ਵੀ ਭਰਾਵੋ, ਆਪਦੀ ਟਾਈਮ ਤੋਂ ਟਾਈਮ ਬੰਨ ਕੇ ਕੋਈ ਵੀਰ ਚਵਾਈ ਕਰ ਸਕਦਾ। ਬੌਲੇ ਤੇ ਕਿੰਨਾ ਦੱਸਿਆ? 9।
ਹਾਂ, 9 ਕਿਲੋ ਹੋਊਗਾ ਬੋਲਾ ਹੁਣ ਇਸ ਟਾਈਮ ਤੇ ਜਿਹੜਾ ਇਹ ਥੱਲੇ ਤਿਆਰ ਆ।
ਚੋਣ ਚਾਣ ਦੀ ਸਾਫ ਸੁਥਰੀ ਹੈ।
ਹਾਂਜੀ, ਚੋਣ ਹੈ ਪੋਲੀ।
ਠੀਕ ਹੈ ਜੀ, ਠੀਕ ਹੈ। ਲੈ ਵੀ ਗੁਰਵੰਤ, ਇਹ ਵੀ ਖੋਲ ਦੇ ਵੀਰ। ਤੀਜਾ ਸੂਆ ਦੋਸਤੋ ਇਹ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਤੀਜਾ ਸੂਆ ਸੂਈ ਆ। ਕੱਦ ਕਾਠ ਲੰਬਾਈ ਵੇਲ ਤੁਸੀਂ ਸਾਰੇ ਬੰਨਿਓ ਦੇਖ ਲਈ ਆ, ਠੀਕ ਹੈ ਜੀ। ਸੋ ਥਣਾ ਥੁਣਾ ਦੀ ਵੀ ਪੂਰੀ ਖਬਰਦਾਰ ਆ, ਚਾਰੇ ਥਾਣਾ ਪੀੜ੍ਹੀ ਦੇ ਪਾਵਿਆਂ ਵਾਂਗੂ ਕੱਲੀ ਕੱਲੀ ਜਿਹੜੀ ਗੁੱਠ ਤੇ ਲੱਗਾ, ਠੀਕ ਹੈ ਜੀ, ਕੱਲੀ ਕੱਲੀ ਨੁੱਕਰ ਤੇ ਥਣ ਆ, ਮਗਰ ਜਿਹੜੀ ਕੱਟੀ ਜਾਂਦੇ।
ਲਓ ਜੀ, ਕੋਈ ਵੀਰ ਬੌਲਾ ਮੰਨ ਕੇ ਦੋਸਤੋ ਸੌਦਾ ਕਰ ਸਕਦਾ, 9 ਕਿਲੋ ਬੌਲਾ। ਤੇ ਗੁਰਵੰਤ, ਇਹਦਾ ਮੁੱਲ ਕੀ ਕਰਦਾ ਫਿਰ?
ਇਹਦੀ ਡਿਮਾਂਡ ਵੀਰ ਜੀ 1,05,000।
1 5।
ਹਾਂਜੀ।
ਠੀਕ ਹੈ ਜੀ, 1,05,000।
ਹਾਂਜੀ।
ਲਓ ਵੀ, 1,05,000 ਦੀ ਦੋਸਤੋ ਇਹ ਮੈਂਹ ਦਿੱਤੀ ਜਾਊਗੀ, ਠੀਕ ਆ। ਤੇ ਬਾਕੀ ਤੁਹਾਨੂੰ ਥਣ ਦੇ ਵੀ ਇੱਕ ਵਾਰੀ ਫੇਰ ਆਪਾਂ ਦਿਖਾ ਦਈਏ। ਲਓ, ਠੀਕ ਹੈ ਜੀ। ਤੇ ਗੁਰਵੰਤ, ਇੱਕ ਲਾਸਟ ਵਿੱਚ ਆਪਣੇ ਕੋਲ ਜਿਹੜੀ ਇਹ ਮੱਝ ਖੜੀ ਹੈ।
ਹਾਂਜੀ।
ਠੀਕ ਆ।
ਇਹ ਵੀ ਸੂਈ ਹੈ ਵੀਰ ਜੀ।
ਮੱਝ ਕਦੀ ਵੀ ਜਹਾਜ਼ ਹੀ ਹੈ।
ਹਾਂਜੀ।
ਵੱਡੇ ਕੱਦ ਕਾਠ ਦੇ ਵਿੱਚ ਇਹ ਵੀ। ਤੇ ਇਹਦਾ ਸੂਆ?
ਘਰ ਵਾਲਿਆਂ ਨੇ ਵੀਰ ਜੀ ਆਪਣਾ ਤੀਜਾ ਹੀ ਆਖਿਆ, ਅੱਗੋਂ ਆਪੋ ਆਪਣੀ ਸਮਝ ਆ, ਜਿੰਨਾ ਤੀਜਾ ਮੰਨ ਲੇ ਕੋਈ ਚੌਥਾ ਮੰਨ ਲੇ।
ਹਾਂ, ਠੀਕ।
ਹਾਂਜੀ।
ਲਓ ਜੀ। ਸੋ ਦੋਸਤੋ, ਅੱਜ ਦਿਨ ਕਿੰਨੇ ਹੋ ਗਏ ਨੂੰ?
ਇਹ ਇਹ ਕੱਲ ਦੀ ਸੂਈ।
ਕੱਲ ਮਗਰ ਕੱਟੀ?
ਇਹਦੇ ਮਗਰ ਕੱਟਾ।
ਕੱਟਾ ਆ ਗਿਆ।
ਹਾਂਜੀ।
ਲਓ ਦੋਸਤੋ, ਸੂਆ ਆਪਦੀ ਸਮਝ ਨਾਲ ਕੋਈ ਵੀਰ ਵੇਖ ਲੇ ਵੀਰ ਦਾ ਵੀ ਤੀਜੇ ਸੂਏ ਮੰਨ ਕੇ ਅੱਗੋਂ ਦਿੱਤੀ ਉਹਨਾਂ ਨੇ, ਆਪਾਂ ਖਰੀਦੀ ਆ।
ਸਾਫ਼ ਕਰਤੀ ਆਪਾਂ ਸਾਰੀ।
ਬੌਲੇ ਤੋਂ?
ਹਾਂ।
ਬੌਲਾ ਕਿੰਨਾ ਕੁ ਸੀਗਾ? ਦੋ ਡੰਗ ਚੋ ਲਈ ਆ?
ਬੋਲਾ ਕੋਈ ਦੋ ਟਾਈਮ ਚ ਹੋਇਆ ਹੈ 3 3 3 3 ਕਿਲੋ, ਉਸ ਟਾਈਮ ਤੇ 3 ਕਿਲੋ।
ਕੋਈ 6 ਕਿਲੋ ਹੋਊਗਾ।
ਹਾਂਜੀ।
ਤੇ ਚੋਣ ਚਾਣ ਦੀ ਵਧੀਆ ਨਿਕਲ ਆਈ ਆ।
ਹਾਂਜੀ, ਚੋਣ ਵਧੀਆ।
ਠੀਕ ਹੈ ਜੀ। ਠੀਕ ਹੈ। ਸੋ ਕੱਦ ਵੇਖ ਕੇ ਦੋਸਤੋ ਤੁਸੀਂ ਚੈੱਕ ਕਰੋ, ਕੱਦ ਪੂਰਾ ਵੱਡਾ ਇਸ ਮੈਂਹ ਦਾ, ਠੀਕ ਹੈ ਜੀ। ਬਾਕੀ ਸੂਈ ਤਾਜੀ ਆ, ਬੌਲੇ ਦੀ ਥਾਂ ਬੌਲਾ ਤੁਸੀਂ ਕਾਊਂਟ ਕਰ ਸਕਦੇ ਜੇ। ਬਾਕੀ ਦੁੱਧ ਅੱਗੇ ਸੇਵਾ ਦਾ, ਠੀਕ ਹੈ ਜੀ। ਦੁੱਧ ਕੋਈ ਆਪਦੀ ਚੰਗੀ ਸੇਵਾ ਕਰ ਲੂਗਾ ਵੀਰ ਤੇ ਦੁੱਧ ਤੁਸੀਂ ਉਸ ਅਕੋਰਡਿੰਗ ਦੋਸਤੋ ਚੰਗਾ ਲੈ ਸਕਦੇ ਜਿਸ ਮੈਂਹ ਤੋਂ, ਜਿੱਡੇ ਕੱਦ ਕਾਠ ਹੈ, ਜਿੱਡੀ ਬਾਡੀ ਬਣਤਰ ਦੀ ਮਾਲਕਣ ਆ, ਠੀਕ ਆ, ਕਰਮਾਂ ਵਾਲੀ।
ਆ ਬੱਚਾ ਵਿਖਾ ਦਿਓ, ਬੱਚਾ ਵਿਖਾ ਦਿਓ। ਆ ਗਿੱਲੇ ਨਾੜੂ।
ਲਓ ਜੀ, ਗਿੱਲਾ ਨਾੜੂ ਆ ਬਿਲਕੁਲ ਆ ਬੱਚਾ, ਠੀਕ ਹੈ ਜੀ। ਮਗਰ ਕੱਟਾ, ਮੇਲ ਕਾਫ। ਸੋ ਮੈਂਹ ਚੰਗੀ ਚੋਖੀ ਵੱਡੀ ਆ, ਠੀਕ ਆ ਜੀ। ਮੈਂਹ ਵੱਡੀ ਆ, ਬੌਲੇ ਤੇ ਚੱਲਣ ਡਈ ਆ, ਕੋਈ ਵੀਰ ਆਪਣੀ ਚੋ ਕੇ ਤਸੱਲੀ ਕਰ ਸਕਦਾ।
ਲੈ ਵੀ ਗੁਰਵੰਤ, ਇਹਦੀ ਵੀ ਮੰਗ ਦੱਸ ਦੇ, ਡਿਮਾਂਡ ਦੱਸ ਦੇ, ਕੀ ਕਰਦਾ ਵੀਰ?
ਇਹਦੀ ਡਿਮਾਂਡ ਵੀਰ ਜੀ ਪੂਰੀ ਗੁੱਟੀ।
ਅੱਛਾ ਜੀ।
1 ਲੱਖ ਰੁਪਏ।
ਪੂਰਾ ਲੱਖ?
ਹਾਂਜੀ।
ਲਓ ਜੀ, ਪੂਰੇ ਲੱਖ ਦੇ ਵਿੱਚ ਦੋਸਤੋ ਇਹ ਵੀਰਾਂ ਦਾ ਮੈਂ ਦਵਾਂਗੇ ਆਪਾਂ। ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਕਿਸੇ ਵੀਰ ਨੇ ਵੇਖਣੀ ਆ ਅੱਖੀਂ ਆਪਦੀ, ਪਿੰਡ ਮਹਿਮੂਦਪੁਰ ਤੁਸੀਂ ਵਿਜ਼ਿਟ ਕਰਕੇ ਮਾਲ ਡੰਗਰ ਪਸ਼ੂ ਵੇਖ ਸਕਦੇ ਜੇ। ਵੀ ਕੱਲੀ ਇੱਕ ਕਹਿਣ ਵਾਲੀ ਗੱਲ ਨਹੀਂ ਵੀ ਪਸ਼ੂ ਵੱਡਾ ਤੇ ਵੱਡੀ ਜਿਹੜੀ ਚੀਜ਼ ਉਹਨੂੰ ਵੱਡੀ ਕਿਹਾ ਜਾਊਗਾ, ਜਿਹੜੀ ਮੀਡੀਅਮ ਉਹਨੂੰ ਮੀਡੀਅਮ ਕਹਿ ਦਿੱਤਾ ਜਾਊਗਾ। ਇਹ ਅੱਜ ਪਸ਼ੂ ਦੋਸਤੋ ਤੁਹਾਨੂੰ ਟੋਟਲ ਜਿਹੜੇ ਆ 8 ਨਗ ਦਿਖਾਏ ਆ। ਸੂਏ ਸਵਾਏ ਪਸ਼ੂ ਸੀ ਅੱਜ ਟੋਟਲ। ਤਿੰਨ ਜਿਹੜੀਆਂ ਮੱਝਾਂ ਸੂਈਆਂ ਨੇ ਤੇ ਦੋ ਵਹਿੜਾਂ ਸੂਈਆਂ ਨੇ, ਬਾਕੀ ਤਿੰਨ ਪਸ਼ੂ ਜਿਹੜੇ ਗੱਭਣ ਆ, ਠੀਕ ਆ। ਤੇ ਬਾਕੀ ਪਸ਼ੂ ਤੁਸੀਂ ਦੇਖ ਲਿਆ ਸਾਰੇ, ਰੇਟ ਭਾਅ ਪੜਤੇ ਦੀ ਪੂਰੀ ਜਾਣਕਾਰੀ ਤੁਹਾਨੂੰ ਜਿਹੜੀ ਆ ਮਿਲ ਗਈ ਆ। ਸੋ ਨੰਬਰ ਜਿਹੜੇ ਆਪਾਂ ਬਿਲਕੁਲ ਸਕਰੀਨ ਤੇ ਥੱਲੇ ਚਲਾ ਦਾਂਗੇ ਤੇ ਗੁਰਵੰਤ ਨੰਬਰ ਬੋਲ ਦੇ ਵੀਰ।
ਨੰਬਰ ਹੈਗਾ ਵੀਰ ਜੀ 98772 80430।
ਹਾਂਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ। ਲਓ ਦੋਸਤੋ, ਇਹ ਨੰਬਰ ਨੇ ਸਕਰੀਨ ਤੇ ਚੱਲਣ ਡਏ ਆ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਤੇ ਫਿਲਹਾਲ ਜਿਹੜੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ ਨਵੇਂ ਆਏ, ਨਵੇਂ ਨਗਾਂ ਦੀ ਡਿਟੇਲ ਜਿਹੜੀ ਆ ਸਮੇਂ-ਸਮੇਂ ਨਾਲ ਤੁਸੀਂ ਲੈਂਦੇ ਰਿਹਾ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।